ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਿਆ ਹਾਸਿਆ ਭਰੇ ਤੇ ਢਿੱਡੇ ਪੀੜਾਂ ਪਾਉਣ ਵਾਲੀ ਵੀਡੀਓ। ਇਹ ਵੀਡੀਓ 26 ਜਨਵਰੀ ਸਪੈਸ਼ਲ ਹੋਣ ਜਾ ਰਹੀ ਹੈ ਤੇ ਪੂਰੇ ਨਜ਼ਾਰੇ ਆਉਣ ਵਾਲੇ, ਇਸ ਕਰਕੇ ਪੂਰੀ ਵੀਡੀਓ ਵਿੱਚ ਬਣੇ ਰਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਪੁਰਾਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਬਣਾਏ ਰੱਖਿਓ ਤੇ ਸਪੋਰਟ ਕਰਦੇ ਰਹੋ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਜੇ ਚੰਗੀਆਂ ਲੱਗਦੀਆਂ ਤੇ ਨਾ ਵੇਖਿਆ ਕਰੋ।
ਉਹ ਭਰਾਵਾ, ਕੀ ਬੋਲੀ ਜਾਂਦਾ?
ਹੋ ਚੰਗੀਆਂ ਲੱਗਦੀਆਂ ਤਾਂ ਵੇਖਿਆ ਕਰੋ ਕਹੀਦਾ।
ਸਹੀ ਗੱਲ ਆ ਬਈ, ਸਮਝਾ ਜਰਾ ਇਹਨੂੰ।
ਦੱਸਦਾ ਤੈਨੂੰ ਮੈਂ।
ਸੋਰੀ ਮਿੱਤਰੋ, ਗਲਤੀ ਨਾਲ ਪਾਕਿਸਤਾਨ ਦਾ ਸਟੇਸ਼ਨ ਫੜ ਲਿਆ।
ਖਤਮ।
ਲਵਣੇ ਭੋਜਨ।
ਲਓ ਜੀ, ਚਾਚੇ ਦੀਆਂ ਸੱਤ ਪੁਸ਼ਤਾਂ ਖਤਮ।
ਖਤਮ।
ਵੈਸੇ ਵੀ ਪੋਤਿਆਂ ਪੜਪੋਤਿਆਂ ਵਾਲਾ ਹੋ ਗਿਆ ਸੀ, ਉਹਨੂੰ ਕੀ ਲੋੜ ਸੀ ਹੁਣ।
सही पकड़े हैं।
ਆਹ ਵਧੀਆ ਤਰੀਕਾ ਹੈ, ਜਦੋਂ ਭੁੱਲ ਗਿਆ ਉਦੋਂ ਜਾਇਆ ਹੈ ਜਾਇਆ ਹੈ।
कम मर्यादा रखिए, थोड़ी मर्यादा रखिए।
भाइयों बहनों, मैं आप लोगों सामने एक गीत सुनाना चाहता हूँ, उसमें जो गलतियां क्षमा करें। तिरंगा मेरा तीन रंग का।
ਇਹਨੂੰ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਸ਼ੁਰੂ ਵਿੱਚ ਹੀ ਇਹਨੇ ਮਾਫੀ ਮੰਗ ਲਈ ਸੀ।
उसमें जो गलतियां क्षमा करें, उसमें जो गलतियां क्षमा करें। तिरंगा मेरा तीन रंग का।
ਦੁਨੀਆ ਦਾ ਸਭ ਤੋਂ ਵਧੀਆ ਸਿੰਗਰ।
तिरंगा मेरा तीन रंग का।
ਮੈਨੂੰ ਲੱਗਦਾ ਇਹਨੇ ਕਊਆ ਬਿਰਿਆਨੀ ਖਾ ਲਈ।
दरअसल हम जब भी हिचकी ले रहे हैं, कौवे का आवाज आ रहा है भाई।
अच्छा, खाइएगा कौवा बिरयानी तो मोहम्मद रफी जैसा आवाज थोड़ा ही आएगा।
तिरंगा मेरा तीन रंग का।
तुमसे ना हो पाएगा।
तुमसे ना हो पाएगा।
तिरंगा मेरा तीन रंग का।
ਤੇਰਾ ਕਿਹੜਾ ਕੱਲੇ ਦਾ ਤਿੰਨ ਰੰਗ ਦਾ, ਮੇਰਾ ਵੀ ਤਿੰਨ ਰੰਗ ਦਾ ਹੀ ਆ।
ਦਿੱਤੇ ਸੜ ਜਾਣਗੇ ਮੇਰਿਆਂ ਹੱਥਾਂ ਵਿੱਚ ਆ ਕੇ, ਜੱਟੀ ਐ ਬਰੂਦ ਵਰਗੀ।
ਦੋ ਜੰਮੇ ਦੋਵੇਂ ਨਿਕੰਮੇ।
ਜੱਟੀ ਐ ਬਰੂਦ ਵਰਗੀ।
ਬਣਾਤਾ ਰੰਗਲਾ ਪੰਜਾਬ ਟੈਂਪੂਆਂ ਨੇ। ਕਿੰਨੇ ਸੋਹਣੇ ਮੁਟਿਆਰ।
ਦਿਓਰ ਮੇਰੇ ਮੇਰੀ ਅੱਖ 'ਚ ਕਦੇ ਨਾ ਅੱਖ ਨੂੰ ਪਾਉਣਗੇ।
ਇਹਨਾਂ ਸਾਲਿਆਂ ਨੂੰ ਵੇਚ ਦੋ ਅਫਰੀਕਾ ਜਾ ਕੇ।
ਓ ਰਾਤੀਂ ਭਾਬੀ ਬੰਦਾ ਠੋਕ ਗਈ।
ਭਾਬੀ ਰਾਤੀਂ ਬੰਦਾ ਠੋਕ ਕੇ ਗਈ, ਆਪਾਂ ਟਾਈਮ ਨਹੀਂ ਦੇਖਦੇ ਬੰਦਾ ਠੋਕਣ ਵੇਲੇ।
ਅਸੀਂ ਠੋਕਦੇ ਨਹੀਂ ਬੰਦਾ ਕਦੇ ਟਾਈਮ ਬੰਨ੍ਹ ਕੇ।
ਇਹਨਾਂ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਇਹ ਸੱਪ ਵੱਸੋਂ ਬਾਹਰ ਆ।
ਹਟ ਜਾਓ, ਨਹੀਂ ਤਾਂ ਬਾਬਿਆਂ ਨੇ ਬੀਨ ਚ ਦੇ ਦੇਣੀ।
My God, very sad part. Come on, baby.
Feeling proud Indian army, ਜੰਗ ਕੇ ਮੈਦਾਨ ਮੈਂ ਕਦੇ ਨਾ ਹਾਰਦੇ।
ਇਹ ਫੌਜੀ ਮੈਨੂੰ ਗਲਤ ਜਿਹਾ ਲੱਗਦਾ। ਇਹਨੂੰ ਦੇਖ ਕੇ ਸਾਰੇ ਅੱਤਵਾਦੀ ਦੇਸ਼ ਛੱਡ ਕੇ ਆਪੇ ਹੀ ਭੱਜ ਜਾਣੇ। ਦੇਸ਼ ਭਗਤ ਮਿੱਠਾ ਭਗਤ।
ਨਾ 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 ਨਾ।
ਗਾਣਿਆਂ ਦੇ ਚੱਕਰ ਦੇ ਵਿੱਚ ਬੱਚਿਆਂ ਨੂੰ ਜਨ ਗਣ ਮਨ ਨਾ ਭੁਲਾ ਦੀ।
ਮਜ਼ਾ ਆਇਆ।
ਲਓ ਜੀ, 26 ਜਨਵਰੀ ਦੀ ਖੁਸ਼ੀ ਦੇ ਵਿੱਚ ਗਾਂਧੀ ਜੀ ਕੈਨੇਡਾ ਪਹੁੰਚ ਚੁੱਕੇ ਨੇ ਤੇ ਪੂਰੇ ਨਜ਼ਾਰੇ ਲੈ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸਾਰੇ ਦੇਖਦੇ ਆ ਲੋਕੀ ਕੁੜੀ ਨੱਚਦੀ, ਉਹ ਕੁੜੀ ਗਿੱਧੇ ਵਿੱਚ ਜਾਵੇ ਤੂੜਾ ਪੱਟਦੀ।
ਗਾਂਧੀ ਜੀ ਨੂੰ ਬੇਨਤੀ ਹੈ ਕਿ ਕੈਨੇਡਾ ਨੂੰ ਛੱਡ ਕੇ ਥੋੜਾ ਦੇਸ਼ ਦੀ ਤਰੱਕੀ ਵੱਲ ਧਿਆਨ ਦੇਣ, ਕਿਉਂਕਿ ਗਾਂਧੀ ਜੀ ਕੈਨੇਡਾ ਘੁੰਮ ਰਹੇ ਨੇ ਤੇ ਨਕਲੀ ਗਾਂਧੀ ਵਾਲੇ ਨੂੰ ਦੇਸ਼ ਵਿੱਚ ਘੁੰਮ ਰਹੇ ਨੇ। 26 ਜਨਵਰੀ ਦੇ ਮੌਕੇ ਤੇ ਇੱਕ ਚੰਗੀ ਖਬਰ ਹੈ, ਇੱਕ ਮਾੜੀ ਖਬਰ ਹੈ। ਚੰਗੀ ਖਬਰ ਇਹ ਹੈ ਕਿ ਅੱਜ 26 ਜਨਵਰੀ ਹੈ ਤੇ ਉਹਦੀ ਛੁੱਟੀ ਹੈ, ਤੇ ਮਾੜੀ ਖਬਰ ਇਹ ਹੈ ਕਿ ਇਸ ਵਾਰ ਗਾਂਧੀ ਜਯੰਤੀ ਦੀ ਛੁੱਟੀ ਨਹੀਂ ਹੋਣੀ, ਕਿਉਂਕਿ ਗਾਂਧੀ ਜੀ ਲੱਭ ਗਏ ਨੇ। ਗਾਂਧੀ ਜੀ ਨੂੰ ਲੱਭਣ ਦੇ ਵਿੱਚ ਮੋਦੀ ਦਾ ਪੂਰਾ ਪੂਰਾ ਯੋਗਦਾਨ ਹੈ, ਇਸ ਕਰਕੇ ਪੂਰਾ ਕ੍ਰੈਡਿਟ ਮੋਦੀ ਨੂੰ ਮਿਲਣਾ ਚਾਹੀਦਾ।
मुझे क्रेडिट नहीं चाहिए।
ਮੇਰੇ ਦਿਲ ਵਿੱਚ ਆਏ ਖਿਆਲ ਇੱਕ ਦੱਸਣੇ ਨੂੰ ਜੀ ਕਰਦਾ।
ਟੈਂਪੂ ਵੀ ਤੀਵੀਆਂ ਲਈ ਫਿਰਦੇ ਨੇ, ਡੁੱਬ ਕੇ ਮਰ ਜਾਓ ਚੰਗੇ ਭਲੇ ਜਵਾਨੋ।
ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ।
ਸੌਣ ਦੀ ਝੜੀ ਤੋਂ ਬਾਅਦ ਕੋਠੇ ਤੋਂ ਘਾਹ ਵੀ ਪੁੱਟ ਲਿਓ, ਏਦਾਂ ਲੱਗਦਾ ਜਿੱਦਾਂ ਪੱਠੇ ਬੀਜੇ ਹੁੰਦੇ ਨੇ।
ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।
ਸੌਣ ਦੀ ਝੜੀ ਦੇ ਵਿੱਚ ਤੈਨੂੰ ਸਾਹਮਣੇ ਬਿਠਾ ਕੇ ਲਾਂਤਾਂ ਪਾਉਣ ਨੂੰ ਜੀ ਕਰਦਾ।
ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।
ਬੱਬੂ ਮਾਨ ਨੇ ਤੇਰੀ ਵੀਡੀਓ ਦੇਖ ਲਈ ਹੈ, ਆਉਂਦਾ ਹੀ ਹੋਣਾ ਬਸ।
ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਦੋਂ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ।
ਮੇਰਾ ਵਿਆਹ ਕਰਦੇ ਵੱਡੇ ਭਰਾ, ਨਹੀਂ ਤਾਂ ਮੈਂ ਮਰ ਜਾਣਾ, ਦੇਖ ਲਾਂ।
ਆ ਜਿਹੜੀਆਂ ਚੀਕਾਂ ਮਾਰਨ ਡਿਆ, ਵਿਆਹ ਤੋਂ ਬਾਅਦ ਇਹ ਵੀ ਨਹੀਂ ਨਿਕਲਣੀਆਂ।
ਚੀਕਾਂ ਕਢਾ ਦੂੰ ਚੀਕਾਂ।
ਜੇ ਤੇਰਾ ਨਾਲ ਲੈ ਕੇ ਜਾਉਂ ਸਪੈਸ਼ਲੀ ਆ, ਵਿਆਹ ਕਰਦੇ ਮੇਰਾ, ਜਿੰਨਾ ਮਰਜ਼ੀ ਕਰਦੇ, ਮੈਨੂੰ ਨਹੀਂ ਪਤਾ।
ਕੀਤੀ ਸੀ ਗੱਲ ਕੁੜੀ ਨਾਲ, ਤੇਰੀਆਂ ਮੁੱਛਾਂ ਦੇਖ ਕੇ ਕੁੜੀ ਕਹਿੰਦੀ ਜੇ ਇਹਦੇ ਨਾਲ ਰਿਸ਼ਤਾ ਕੀਤਾ ਮੈਂ ਮਰ ਜਾਣਾ। ਕੀਤੀ ਇਹ ਗੱਲ ਬਾਈ ਮੈਟ ਸੰਧੂ ਨਾਲ, ਹੌਸਲਾ ਰੱਖ, ਕਰਦੇ ਆ ਹੱਲ।
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ।
ਸਕਦੇ, ਸੌਰੀ।
ਮੈਟ ਸੰਧੂ ਨੇ ਤਾਂ ਮਨਾ ਕਰਤਾ, ਬਾਸੀ ਸਾਹਿਬ ਨਾਲ ਗੱਲ ਕਰਦਾ। ਬਾਸੀ ਸਾਹਿਬ, ਹੈ ਕੋਈ ਗੁੰਜਾਇਸ਼?
ਕਿੱਥੋਂ ਇੱਕ ਕਮਲੀ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ।
Karamchand Gandhi music, Gandhi in the house baby. Gur Sidhu, Gandhi Sidhu.
ਨਾ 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 ਨਾ।
ਐਵੇਂ ਨਹੀਂ ਗੋਲੀ ਮਾਰੀ ਸੀ ਨੱਥੂ ਰਾਮ ਨੇ, ਕੀ ਲੱਛਣ ਕਰਦਾ ਫਿਰਦਾ। 2 ਅਕਤੂਬਰ ਨੂੰ ਕਿਸੇ ਨੇ ਗਾਂਧੀ ਨਹੀਂ ਕੁੱਟਣਾ।
मर्यादा रखिए, थोड़ी मर्यादा रखिए।
ਕੱਪੜੇ ਪਾ ਲਾ, ਠੰਡ ਲੱਗ ਜੂ, ਬਣਿਆ ਸਵੈਗ ਦਾ।
ਤੇ ਲਿਆਵਾਂ ਮੈਂ ਸੁਰਤਾਂ ਭੁਲਾਵਾਂ, ਮੈਂ ਟਿਕਾਣੇ ਤੇ ਲਿਆਵਾਂ, ਜਿਹੜਾ ਮੁੜ ਮੁੜ ਵੇਖੀ ਜਾਵੇ ਦਿਲ ਸਾਨੂੰ।
ਕੰਜਰਾ ਮੰਨ ਗਈ ਆ, ਖੁਸ਼ੀ ਵਿੱਚ ਛਾਲ ਨਾ ਮਾਰਦੀ।
ਤਿਆਰੀ ਲੱਗਦੀ।
ਮੈਂ ਨੰਗੀਆਂ ਤਾਰਾਂ ਨੂੰ ਹੱਥ ਪਾਉਂਦਾ ਫਿਰ ਜਾਨ ਨੀ ਪਿਆਰੀ ਲੱਗਦੀ।
ਉਹਦਾ ਵੀ ਹਾਸਾ ਨਿਕਲ ਗਿਆ ਤੇਰਾ ਮੂੰਹ ਦੇਖ ਕੇ।
ਨੰਗੀਆਂ ਤਾਰਾਂ ਨੂੰ ਹੱਥ ਪਾਉਂਦਾ ਫਿਰ ਜਾਨ ਨੀ ਪਿਆਰੀ ਲੱਗਦੀ।
ਤੇਰੀ ਸ਼ਕਲ ਦੇਖ ਕੇ ਤਾਂ ਮੈਨੂੰ ਵੀ ਹੱਸੀ ਆ ਗਈ ਸੀ, ਉਹ ਤਾਂ ਫਿਰ ਤੇਰੇ ਨੇੜੇ ਸੀ।
ਵੇ ਮੈਂ ਸਾਹ ਰੱਖ ਚੋਬਰਾਂ ਦੇ ਰੋਕ।
ਭਰਾਵਾ, ਤੂੰ ਜਹਾਜ਼ ਉੱਡਣ ਤੋਂ ਪਹਿਲੇ ਹੀ ਛਾਤੀ 'ਚ ਲੱਤਾਂ ਖਾ ਲੈਣੀਆਂ।
ਇੰਦੇ ਜੱਟ ਚਾਹਾਂ ਮਿੱਠਾ ਠੋਕ ਠੋਕ ਕੇ, ਅਸੀਂ ਪੱਕੇ ਆ ਲਟੇਰੇ।
ਸਾਡੇ ਉੱਚੇ ਬਨੇਰੇ,
ਕਰਦਾ ਸਾਲਾ ਫੇਰ ਆਰਾਮ।
ਲੱਤਾਂ ਖਿੱਚ ਖਿੱਚ ਦੱਸੋ ਆਪਾਂ ਕੀ ਆ ਪਾਲਿਆ।
ਲੱਤਾਂ ਖਿੱਚ ਖਿੱਚ ਮੈਨੂੰ ਤਾਂ ਕੁਝ ਹੋਰ ਹੀ ਲੱਗਿਆ ਸੀ।
ਮੈਂ ਵਿਲਨਾ ਚੋਂ ਵਿਲਨ ਮੋਗਿਆਂ ਬੋ ਸੋਹਣੀਏ।
ਹਰ ਪਾਸੇ ਗਾਂਧੀ ਗਾਂਧੀ ਹੋਈ ਪਈ ਆ।
ਮੈਂ ਗੰਗਾ ਜਲ ਵਾਲਾ ਅਜੇ ਦੇਵਗਨ ਨਹੀਂ, ਆਓ ਸਾਡੇ ਹਿੱਸੇ ਮਾੜੀਆਂ ਕਿਤਾਬਾਂ ਦੀਆਂ।
ਇਸੇ ਲਈ ਆਜ਼ਾਦੀ ਦਵਾਈ ਸੀ।
ਤਾਂ ਹੀ ਤਾਰਕਾਂ ਨੇ ਜੱਟ ਬੈਠਾ ਟੋਪ ਤੇ, ਇਹ ਸੋਹਣੀਏ ਜਮਾਨਾ ਬੇਈਮਾਨਾਂ ਦਾ ਕੁੜੇ।
ਚੀਮਾ।
ਨਾ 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 ਨਾ।
ਗਾਂਧੀ।
ਕਾਤਲਾਂ ਦਾ ਵਕ ਮੇਰੇ ਨਾਲ ਤੁਰੇ ਨੀ।
ਸਿੱਧੂ ਭਾਜੀ।
ਨਾ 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 ਨਾ।
ਗਾਂਧੀ ਭਾਜੀ।
ਕਾਤਲਾਂ ਦਾ ਵਕ ਮੇਰੇ ਨਾਲ ਤੁਰੇ ਨੀ।
295।
ਨਾ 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 ਨਾ।
1947।
ਦਿਲਾਂ ਤੇ ਆ ਹੀਰੇ ਬਸ ਕੰਮ ਬੁਰੇ ਨੀ।
ਨਾ ਮਿੱਠਿਆ ਨਾ, ਨਾ ਨਾ ਨਾ।
ਜਨ ਗਨ ਮੰਨਿਆ ਦੀ ਨਾਇਕ ਜਾਇਆ ਹੈ, ਭਾਰਤ ਭਾਗ ਵਿਧਾਤਾ।
ਹੁਣ ਕਿਹਦਾ ਕਿਹਦਾ ਡੀਲਰ ਪਤਾ ਕਰੀਏ?
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਸੋ ਇਹ ਜਿਹੜਾ ਰਾਸ਼ਟਰੀ ਗਾਨ ਹੈ, ਇਹ ਮੇਰੇ ਨਾ ਉੱਤੋਂ ਲੈ ਕੇ ਤੇ ਨੀਚੇ ਤੱਕ ਹੈ। ਹਜੇ ਵੀ ਮੇਰੇ ਲੂੰ ਕੰਡੇ ਖੜੇ ਹੋਏ।
ਲੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਅਗਰ ਮੈਂ ਉਹਦੀ ਗੱਲ ਕਰਾਂ ਤਾਂ ਫਿਰ ਮੈਨੂੰ ਭਾਰਤ ਦੇਸ਼ ਯਾਦ ਆਉਂਦਾ ਹੈ।
ਆਉਂਦੀ ਸਿੱਧੀ ਬੀਕਾਨੇਰ ਤੋਂ।
ਤੁਹਾਡੇ ਖੜੇ ਹੋ ਜਾਂਦੇ ਆ ਲੂੰ ਕੰਡੇ ਤੇ ਫਿਰ ਸਲੂਟ ਕਰਦੇ ਆ। ਇਹ ਭਾਵਨਾ ਮੇਰੀ ਮੇਰੇ ਦੇਸ਼ ਪ੍ਰਤੀ ਹੈ।
ਓਏ ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਅਖੀਰਲੀ ਗੱਲ ਹੀ ਕੀਲ ਗਈ। ਦਰਜੀ ਦੇ ਪਜਾਮੇ ਦੇ ਪੈਸੇ ਦੇ ਨਹੀਂ ਹੋਏ, ਦਰਜੀਆਂ ਤੋਂ ਸਰਵਿਸ ਭਾਲਦਾ। ਇਹ ਕਿਹੜਾ ਸੋਨੂੰ ਸੀਤੋ ਵਾਲੇ ਨਾਲੋਂ ਘੱਟ ਆ?
ਬੁਸਕੀਆ ਜਿੰਨਾ ਮਰਜੀ।
ਮਨਕੀਰਤ ਦਾ ਤਾਂ ਨਾਮ ਐਵੇਂ ਹੀ ਬਦਨਾਮ ਆ, ਉਸ ਤੋਂ ਵੀ ਅੱਗੇ ਆ ਮਾਲ ਦੇ ਵਿੱਚ।
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਰਾਸ਼ਟਰੀ ਗਾਣ ਤਾਂ ਆਉਂਦਾ ਨਹੀਂ, ਲੂ ਕੰਡ ਤਾਂ ਤੇਰੇ ਮਾਲ ਜ਼ਿਆਦਾ ਕਰਕੇ ਹੋ ਜਾਂਦੇ ਆ ਖੜੇ।
ਲੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਇਹਦਾ ਡੀਲਰ ਪਤਾ ਕਰੋ ਯਾਰ।
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਰਾਜਾ।
ਨਾ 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 ਨਾ।
ਰੱਜਿਆ।
ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਤੂੰ ਕਰਦਾ।
ਘੱਟ ਡੱਫ ਲਿਆ ਕਰੋ ਨਾਗਣੀ।
ਕਾਤੇ ਖਾਂਦੇ ਹੁੰਨੇ ਇੰਨੀ?
ਸਾਰੇ ਕਮੇਡੀ ਵਾਲੇ ਲੀਡਰ ਪੰਜਾਬ ਨੂੰ ਹੀ ਮਿਲਣੇ ਆ।
ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ 5 ਸਾਲ ਹੋਰ ਆ ਜਾਂਦੀ।
ਜਨ ਗਨ ਮਨ, ਜਨ ਗਨ ਮਨ, ਜੈ ਹੇ ਜੈ ਹੇ ਜੈ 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 ਹੇ।
ਸਾਲੇ ਦੀ ਵੀਡੀਓ ਦੇਖ ਕੇ ਹੀ ਵੋਲੀਅਮ ਘੱਟ ਕਰ ਲਈਦੀ ਆ।
ਜਨ ਗਨ ਮਨ।
ਜਦੋਂ ਇਹਦੀ ਵੀਡੀਓ ਆਈ ਤਾਂ ਹੱਥਾਂ ਪੈਰਾਂ ਦੀ ਪੈ ਗਈ, ਆਵਾਜ਼ ਘੱਟ ਕੀਤੀ, ਪਰ ਪਤੰਦਰ ਨੇ ਗਾਲ ਨਹੀਂ ਕੱਢੀ। ਉਸਤਾਦ ਨੇ ਕੰਟਰੋਲ ਕਰ ਲਿਆ ਮੌਕੇ ਤੇ।
ਕੋਚ ਸਾਹਿਬ ਆਪ ਹੋਏ ਮੂਹਰੇ ਆ ਥੂ ਕੋਚ ਸਾਹਿਬ।
ਸਿੱਧਾ ਜਿਆਦਾ ਹੋਇਆ ਸੀ, ਪਰ ਵੀਡੀਓ ਦਾ ਟਾਈਮ ਪੂਰਾ ਹੋ ਗਿਆ।
ਤੁਰੂਗਾ ਜਦੋਂ ਦਾ ਡਿੰਗ ਪਿੱਛੇ ਤੁਰੇਂਗੀ, ਐਰ ਗੈਰ ਤੇਰਾ ਨਾ ਕੋਈ ਰਾਹ ਕੱਟਦਾ।
ਚਲੋ 2-3 ਸਾਲ ਤੱਕ ਸਾਰੇ ਇਕੱਠੇ ਸਕੂਲੇ ਜਾਣ ਲੱਗ ਪੈਣੇ, ਮਾਂ ਪਿਓ ਤੇ ਜਵਾਕ।
ਇੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਗੋਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ।
ਬਹੁਤ ਬਹੁਤ ਮੁਬਾਰਕਾਂ ਬਾਈ, ਵਿਹਲਾ ਹੋ ਕੇ ਲਾਹਨਤਾਂ ਪਾਈ ਸਾਨੂੰ।
ਲੱਖ ਦੀ ਲਾਹਨਤ ਹੋਊਗੀ ਤੇਰੇ।
ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਗੋਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ।
ਜਦੋਂ ਪਾਰਟੀ ਖਤਮ ਹੋ ਜਾਏ, ਟੈਂਟ ਵਾਲੀਆਂ ਪਾਈਪਾਂ ਸਾਡੇ ਸਿਰ 'ਚ ਮਾਰੀਂ। ਪਹਿਲਾਂ ਅਸੀਂ ਛੋਟੇ ਹੁੰਦੇ ਸੀ, ਵੱਡਿਆਂ ਦੇ ਵਿਆਹ ਹੁੰਦੇ ਸੀ। ਹੁਣ ਅਸੀਂ ਵੱਡੇ ਹੋ ਗਏ, ਹੁਣ ਬੱਚਿਆਂ ਦੇ ਵਿਆਹ ਤਾਂ ਛੱਡੋ, ਬੱਚਿਆਂ ਦੇ ਬੱਚੇ ਵੀ ਹੋਣ ਲੱਗ ਗਏ। ਵੀਰ ਜੀ, ਏਦਾਂ ਦੀ ਵੀਡੀਓ ਨਾ ਪਾਇਆ ਕਰੋ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ। ਜਵਾਕ ਵਾਪਸ ਕਰੋ ਜਿਹਦਾ ਹੈਗਾ। ਸਾਨੂੰ ਕੋਈ ਬੁਢਾਪਾ ਪੈਨਸ਼ਨ ਲਵਾ ਦਿਓ, ਆ ਥੂ ਆ ਸਾਡਾ ਦੁਨੀਆ ਤੇ ਆਉਣ ਦਾ।
ਆ ਥੂ ਕੋਚ ਸਾਹਿਬ।
AI ਆ ਬਾਈ।
ਕਿਉਂਕਿ ਤੂੰ ਇਹ ਕਹਦੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈਗੀ ਹੈ।
ਐਨੇ ਨਿਆਣਾ ਵੀ ਕਰ ਲਿਆ, ਮੇਰਾ ਤਾਂ ਗੋਹਾ ਕੂੜਾ ਨਹੀਂ ਮੁੱਕਦਾ। ਬਸ ਦੋ ਕਿਸ਼ਤਾਂ ਰਹਿ ਗਈਆਂ, ਸਾਲਾ ਫੋਨ ਹੀ ਵੇਚ ਦੇਣਾ। ਸਵੇਰੇ ਸਵੇਰੇ ਕਾਲਜਾ ਫੂਕਤਾ, ਚਾਹ ਵੀ ਨਹੀਂ ਪੀਣ ਦਿੱਤੀ।
ਹੋ ਮੇਰੀ ਕਾਲੀ ਐਕਟਿਵਾ ਦਾ।
ਉਹ ਵਾਹ, ਪੰਜਾਬ ਤਰੱਕੀ ਦੇ ਰਾਹਾਂ ਵੱਲ ਆ।
ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ।
ਆ ਪੰਜਾਬੀ ਆ ਗਿਆ।
ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ।
ਲੈ ਬਾਈ, ਮੈਂ ਤਾਂ ਚੱਲਿਆ ਕੋਰੀਆ, ਕੁੜੀਆਂ ਨੂੰ ਪੰਜਾਬੀ ਆਉਣ ਲੱਗ ਗਈ, ਖੋਰੇ ਮੇਰੇ ਵਾਲੀ ਉੱਥੇ ਹੀ ਬੈਠੀ ਹੋਵੇ।
ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ।
ਚਲੋ ਮੁੰਡਿਆ, ਕੋਰੀਆ ਚਲੀਏ।
ਚੱਲ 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 ਚੱਲ, ਗਾੜੀ ਸਟਾਰਟ ਕਰ।
ਮਾਵਾਂ ਰਾਣੀ ਪਿਓ ਰਾਜਿਆਂ ਦਾ ਰਾਜਾ ਏ।
ਆਸੇ ਪਾਸੇ ਕਾਹਤੋਂ ਦੇਖਦਾ ਵੀਰ, ਭੱਜਿਆ ਹੀ ਜੇ ਕਿਸੇ ਨੇ ਮਾਰਿਆ ਤਾਂ।
ਐ ਉਹ ਸੱਚ ਨਾ ਮੇਥੋਂ ਅੱਜ ਲੁਕੋ ਹੋਵਣ।
ਵੀਰੇ, 4-5 ਦਿਨ ਤੇਜ਼ਾਬ ਦੇ ਗਰਾਰੇ ਕਰ।
ਸਕੂਲ ਲਈ ਤੂੰ ਦੋ ਪੰਜਾਬ ਦੇ।
ਕੀ ਗੱਲ ਮਾਮਾ, ਛਾਤੀ ਤੇ ਦਾਬ ਆਈ ਆ? ਝਟਕੇ ਜੇ ਕਿਵੇਂ ਮਾਰਦਾ? ਨਾ ਨਾ, ਧੱਕੇ ਨਾਲ ਕਿਊਟ ਨਾ ਬਣ। ਵੀਰ ਬਹੁਤ ਸੋਹਣਾ ਗਾਇਆ, ਅੱਗੇ ਤੋਂ ਨਾ ਗਾਈਂ।
ਆ ਚੱਕ ਗਿਆ ਵੀਰ ਜੀ।
ਮਰਗ ਤੇ ਵੈਣ ਪਵਾਉਣ ਲਈ ਸੰਪਰਕ ਕਰੋ।
99 36 ਤਮਾਮ 0 32।
ਬਾਈ, ਕਲਾਸ ਕਿਤੇ ਤੋਂ ਲਈ ਆ? ਉਹਦੀ ਵੱਖੀ 'ਚ ਠੁੱਡੇ ਮਾਰਨੇ ਆ।
ਦੱਸਦਾ ਤੈਨੂੰ ਮੈਂ।
ਚੱਲ ਛੱਡ ਹੁਣ ਗੁੱਸੇ ਨੂੰ, ਸਾਹ ਢਿੱਲਾ ਛੱਡ। ਵੀਰ ਦੇ ਕੰਨ ਪੁਰਾਣੇ ਮੈਸੀ ਦੇ ਮਗਰਾਟਾਂ ਵਰਗੇ ਆ।
ਮੈਨੂੰ ਤੁਹਾਡੇ ਸਾਹਮਣੇ ਬਹੁਤ ਸ਼ਰਮ ਆਉਂਦੀ ਹੈ, ਮਤਲਬ ਮੈਂ ਕੁੜੀਆਂ ਨਾਲ ਕੰਫਰਟੇਬਲ ਨਹੀਂ ਇਹਨਾਂ ਗੱਲਾਂ ਲਈ, ਪਰ ਮੈਨੂੰ ਅੱਜ ਕਰਨੀ ਚਾਹੀਦੀ ਹੈ। ਮੈਂ ਨਾ ਸੈਕਸ ਨੂੰ ਬਹੁਤ ਖੂਬਸੂਰਤ ਚੀਜ਼ ਮੰਨਦਾ।
चलिए शुरू करते हैं।
ਤੀਰ ਵਾਂਗੂ ਸਿੱਧਾ ਹੀ ਚੱਲਦਾ। ਕੱਲਾ ਰੰਗ ਨਹੀਂ ਕਾਲਾ, ਇਹਦੀਆਂ ਹਰਕਤਾਂ ਵੀ ਕਾਲੀਆਂ ਹੀ ਆ।
ਤੇਰਾ ਕਾਲੇ ਰੰਗ ਦਾ ਯਾਰ ਵੇ।
ਚੋਬਰ ਦੰਦਲਾ ਪਾਉਣ ਨੂੰ ਫਿਰਦਾ।
ਇੱਧਰ ਵੀ ਚੋਬਰ ਆ।
ਮਾਲ ਤੇਜ਼ ਆ।
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਹਲਕਿਆ ਪਿਆ। ਕਾਕਾ ਕਿਹੜੀ ਕਮੀ ਪੈ ਗਿਆ, ਚੰਗਾ ਭਲਾ ਹੁੰਦਾ ਸੀ। ਇਹਨੂੰ ਬੋਲਦੇ ਆ ਕਾਲਾ ਰੰਗ ਨਹੀਂ, ਕੰਮ ਵੀ ਕਾਲੇ।
ਕਾਲੀ ਜ਼ਿੰਦਗੀ ਕਾਲੇ ਸੂਟ ਨੇ।
ਹੋ ਗਿਆ ਬਦਨਾਮ ਕਾਕਾ ਵੀ। ਕਾਕਾ ਕਾਕਾ ਨਹੀਂ ਰਹਿ ਗਿਆ, ਵੱਡਾ ਹੋ ਗਿਆ ਹੁਣ।
Please welcome on stage one and only Kaka.
Mankirat ਵਾਲਾ ਡੀਲਰ ਛੱਡੋ, ਇਹਨਾਂ ਵਾਲਾ ਲੱਭੋ।
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਇਹ ਚਪੇੜਾ ਖਾਊ। ਲਓ ਜੀ ਮਿੱਤਰੋ, ਵੀਡੀਓ ਕਰ ਦਿੱਤੀ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ, ਇਸ ਕਰਕੇ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਹਿਲੀ ਵਾਰੀ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਤੇ comment ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਤਾਂ ਵੀ comment ਕਰਕੇ ਜ਼ਰੂਰ ਦੱਸੋ, ਤਾਂ ਜੋ ਆਪਣੀ ਅਗਲੀ ਵੀਡੀਓ ਦੇ ਵਿੱਚ ਕਮੀ ਪੇਸ਼ੀ ਦੂਰ ਕਰ ਸਕੀਏ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਉਹਨਾਂ ਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਜਲਦੀ ਮਿਲਦੇ ਹਾਂ ਹਾਸਿਆਂ ਭਰੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਮਿੱਤਰੋ।
ਜਨ ਗਨ ਮੰਨਿਆਂ ਦੀ ਨਾਇਕ ਜਾਇਆ ਹੈ, ਭਾਰਤ ਭਾਗ ਵਿਧਾਤਾ।